ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਪ੍ਰਚਾਰ ਫੇਰੀ, ਸੁਲਤਾਨਪੁਰ ਨੂੰ ਛੱਡਣਾ। ਗੁਰੂ ਨਾਨਕ ਜੀ ਤੋਂ ਪਹਿਲਾਂ ਤਿੰਨ ਮਹਾਂਪੁਰਸ਼ ਹੋਏ, ਜਿਨ੍ਹਾਂ ਦੇ ਉਪਦੇਸ਼ ਅਤੇ ਜੀਵਨ ਕਰਨੀ ਆਸਰੇ ਤਿੰਨ ਅੱਡਰੇ ਅੱਡਰੇ ਧਰਮ ਸੰਸਾਰ ਵਿੱਚ ਪ੍ਰਚਲਿਤ ਹਨ। ਮਹਾਤਮਾ ਬੁੱਧ ਹਿੰਦੁਸਤਾਨ ਵਿੱਚ ਜਨਮ ਤੇ ਬੁੱਧ ਮਤ ਦਾ ਮੁਖੀ, ਈਸਾ ਫਲਸਤੀਨ ਵਿੱਚ ਜਨਮ ਤੇ ਈਸਾਈ ਮਤ ਦਾ ਮੁਖੀ ਅਤੇ ਹਜ਼ਰਤ ਮੁਹੰਮਦ ਸਾਹਿਬ ਅਰਬ ਵਿੱਚ ਜਨਮ ਤੇ ਇਸਲਾਮ ਦਾ ਬਾਨੀ। ਉਪਰੋਕਤ ਤਿੰਨਾਂ ਦੇ ਜੀਵਨ ਨੂੰ ਵਿਚਾਰਨ ਤੋਂ ਪਤਾ ਲੱਗਦਾ ਹੈ ਕਿ ਤਿੰਨਾਂ ਨੇ ਜਦੋਂ ਆਪੋ ਆਪਣੇ ਮਤ ਦਾ ਪ੍ਰਚਾਰ ਸ਼ੁਰੂ ਕੀਤਾ, ਤਦੋਂ ਉਹਨਾਂ ਦੀ ਉਮਰ ਤੀਹ ਬੱਤੀ ਸਾਲ ਦੇ ਲਗਭਗ ਸੀ। ਮਹਾਤਮਾ ਬੁੱਧ ਨੇ ਜਵਾਨੀ ਵਿੱਚ ਘਰ ਦਾ ਤਿਆਗ ਕੀਤਾ, ਪਰ ਕਈ ਸਾਲ ਸ਼ਾਂਤੀ ਤੇ ਮੁਕਤੀ ਦੀ ਖੋਜ ਵਿੱਚ ਗਵਾ ਦਿੱਤੇ। ਆਖਰ ਗਿਆ ਦੇ ਅਸਥਾਨ ਉੱਤੇ ਇੱਕ ਬੋਹੜ ਹੇਠਾਂ ਬੈਠਿਆਂ ਗਿਆਨ ਹੋਇਆ। ਗਿਆਨ ਨੂੰ ਹਾਸਲ ਕਰਕੇ ਪ੍ਰਚਾਰ ਸ਼ੁਰੂ ਕੀਤਾ। ਈਸਾ ਨੇ ਜਦੋਂ ਸਰਮਨ ਪਹਾੜ ਤੇ ਸੱਚਾਈ ਦਾ ਪਹਿਲਾ ਨਾਅਰਾ ਲਾਇਆ, ਤਦੋਂ ਉਹਨਾਂ ਦੀ ਉਮਰ ਤੀਹ ਸਾਲ ਸੀ ਤੇ ਇਸ ਤੋਂ ਪਹਿਲਾਂ ਭੇਡਾਂ ਚਾਰਿਆ ਕਰਦੇ ਸਨ, ਜੋ ਉਹਨਾਂ ਦੇ ਵੱਡੇ ਵਡੇਰਿਆਂ ਦਾ ਖਾਨਦਾਨੀ ਪੇਸ਼ਾ ਸੀ। ਹਜ਼ਰਤ ਮੁਹੰਮਦ ਸਾਹਿਬ ਯਤੀਮ ਸਨ। ਇੱਕ ਵਿਧਵਾ ਕੋਲ ਨੌਕਰ ਹੋ ਕੇ ਵਪਾਰ ਕਰਦੇ ਰਹੇ। ਰੁਪਇਆਂ ਤੇ ਜਵਾਨੀ ਹਾਸਲ ਕਰਨ ਪਿੱਛੋਂ ਉਸੇ ਵਿਧਵਾ ਨਾਲ ਵਿਆਹ ਕਰਾ ਲਿਆ। ਤਕੜੀ ਉਮਰ ਵਿੱਚ ਆਪਣੇ ਮਤ ਦਾ ਪ੍ਰਚਾਰ ਕੀਤਾ ਤੇ ਉਸ ਦੀ ਵਹੁਟੀ ਹੀ ਉਹਦੇ ਮਤ ਦੀ ਪਹਿਲੀ ਪੁਜਾਰਨ ਬਣੀ। ਮੁਹੰਮਦ ਸਾਹਿਬ ਨੇ ਗਿਆਨ ਅਤੇ ਰੱਬੀ ਬਰਕਤਾਂ ਆਸਰੇ ਧਰਮ ਨਹੀਂ ਚਲਾਇਆ, ਸਗੋਂ ਸ਼ੁਰੂ ਤੋਂ ਅੰਤ ਤੱਕ ਤਲਵਾਰ ਦਾ ਆਸਰਾ ਲਿਆ। ਗੁਰੂ ਨਾਨਕ ਜੀ ਉੱਪਰਲੇ ਤਿੰਨਾਂ ਤੋਂ ਮਹਾਨ ਤੇ ਵੱਖਰੇ ਅਵਤਾਰ ਸਨ। ਪਹਿਲਾਂ ਹੀ ਪਰਮਾਤਮਾ ਕੋਲੋਂ ਬਰਕਤਾਂ ਹਾਸਲ ਕਰਕੇ ਆਏ ਸਨ। ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਸੀ, ਤਿਵੇਂ ਚੱਲਦੇ ਤੇ ਉਪਦੇਸ਼ ਕਰਦੇ ਸਨ। ਪ੍ਰਚਾਰ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਹਨਾਂ ਦੇ ਅਨੇਕਾਂ ਸਿੱਖ ਬਣ ਚੁੱਕੇ ਸਨ। ਸਭ ਤੋਂ ਬਹੁਤੀ ਸ਼ਰਧਾ ਰੱਖਣ ਵਾਲਾ ਰਾਏ ਬੁਲਾਰ ਭੱਟੀ ਸੀ, ਜਿਹੜਾ ਕੁਝ ਸਾਲ ਪਹਿਲਾਂ ਹਿੰਦੂ ਧਰਮ ਤਿਆਗ ਤੇ ਇਸਲਾਮ ਨੂੰ ਕਬੂਲ ਕਰ ਚੁੱਕਾ ਸੀ। ਸੁਲਤਾਨਪੁਰ ਵਿੱਚ ਬੀਬੀ ਨਾਨਕੀ ਤੇ ਮਨਸੁਖ ਸ਼ਰਧਾਲੂ ਸਨ। ਗੁਰੂ ਜੀ ਦੀ ਆਤਮਿਕ ਅਵਸਥਾ ਨੂੰ ਭਲੀ ਪ੍ਰਕਾਰ ਜਾਣਦੇ ਸਨ। ਕਾਜੀ ਅਤੇ ਨਵਾਬ ਦੇ ਹਾਰਨ ਪਿੱਛੋਂ ਤਾਂ ਸੁਲਤਾਨਪੁਰ ਵਿੱਚ ਆਮ ਲੋਕਾਂ ਵਿੱਚ ਅਵਤਾਰ ਮੰਨੇ ਗਏ। ਸਤਸੰਗ ਵਿੱਚ ਬੈਠਣ ਵਾਲੇ ਜਗਿਆਸੂਆਂ ਦੀ ਗਿਣਤੀ ਸੈਂਕੜਿਆਂ ਤੱਕ ਪਹੁੰਚ ਗਈ ਸੀ। ਸੁਲਤਾਨਪੁਰ ਵਿੱਚ ਹੀ ਲੋਕਾਂ ਨੂੰ ਨਹੀਂ ਸੀ ਤਾਰਨਾ, ਸਗੋਂ ਵਿਸ਼ਾਲ ਧਰਤੀ ਉੱਤੇ ਕਰੋੜਾਂ ਮਨੁੱਖ ਜੋ ਹੰਕਾਰ, ਲਾਲਚ, ਮੋਹ, ਕਾਮ ਅਤੇ ਈਰਖਾ ਦੀ ਭਿਆਨਕ ਜਵਾਲਾ ਨਾਲ ਸੜ ਰਹੇ ਸਨ, ਤੜਪਦੇ ਜੀਵਾਂ ਦੀ ਹਾਹਾਕਾਰ ਸੁਣਨ ਵਾਲਾ।
ਕੋਈ ਨਹੀਂ ਸੀ। ਰਾਜ ਦੇ ਕਰਿੰਦੇ, ਸਾਧੂ ਸੰਤ, ਫਕੀਰ, ਪਿੰਡਾਂ ਦੇ ਮੁਖੀ ਤੇ ਸਰਪੰਚ ਲੋਕਾਂ ਨੂੰ ਲੁੱਟਣ ਤੇ ਤੰਗ ਕਰਨ ਵਾਲੇ ਸਨ। ਝੂਠ ਤੇ ਠੱਗੀ ਦਾ ਪਸਾਰਾ ਸੀ। ਜਦੋਂ ਗੁਰੂ ਜੀ ਨੇ ਪ੍ਰਚਾਰ ਕੀਤਾ, ਤਦੋਂ ਦਿੱਲੀ ਦੇ ਤਖਤ ਉੱਤੇ ਸਿਕੰਦਰ ਲੋਧੀ ਬੈਠਾ। ਇਹ ਚੰਗਾ ਪੜ੍ਹਿਆ ਮੇਰੇ ਵੱਸ ਕਿਆ ਹੈ ਲਿਖਿਆ, ਚੰਗੇਰੀ ਸੂਝ-ਬੂਝ ਵਾਲਾ ਤੇ ਮਹਾਨ ਕਵੀ ਸੀ। ਕਵੀ ਹੋਣ ਕਰਕੇ ਇਸ ਦੇ ਦਿਲ ਵਿੱਚ ਜਨਤਾ ਵਾਸਤੇ ਚੋਖਾ ਦਰਦ ਸੀ। ਇਸ ਨੇ ਤਖਤ ਤੇ ਬੈਠਦੇ ਸਾਰ ਜਿੱਥੇ ਬਾਗੀਆਂ ਨਾਲ ਫੌਜੀ ਲੜਾਈ ਲੜੀ, ਉੱਥੇ ਦੇਸ਼ ਦੇ ਭਲੇ ਵਾਸਤੇ ਵੀ ਚੰਗਾ ਉਪਰਾਲਾ ਕੀਤਾ। ਸੜਕਾਂ ਤੇ ਨਹਿਰਾਂ ਬਣਾਉਣੀਆਂ ਸ਼ੁਰੂ ਕੀਤੀਆਂ, ਖੇਤੀਬਾੜੀ ਦਾ ਸੁਧਾਰ ਕੀਤਾ, ਜ਼ਮੀਨੀ ਮਾਮਲੇ ਦੀ ਵਸੂਲੀ ਦੀ ਤਰਤੀਬ ਚੰਗੀ ਮਿੱਥੀ। ਅੰਨ ਸਸਤਾ ਹੋ ਗਿਆ। ਅੰਨ ਸਸਤਾ ਹੋਣ ਦੇ ਨਾਲ ਬਾਕੀ ਚੀਜ਼ਾਂ ਵੀ ਸਸਤੀਆਂ ਮਿਲਣ ਲੱਗੀਆਂ। ਕੁਝ ਲੋਕ ਕੁਝ ਸੁਖੀ ਹੋਏ, ਹਿੰਦੂਆਂ ਨੂੰ ਵੀ ਸੁੱਖ ਦਾ ਸਾਹ ਆਉਣ ਲੱਗਾ। ਧਰਮ ਪ੍ਰਚਾਰ ਕਰਨ ਵਾਲਿਆਂ ਨੂੰ ਕੁਝ ਖੁੱਲ੍ਹ ਹੋਈ। ਸੂਬਾ ਪੰਜਾਬ ਉਸ ਵੇਲੇ ਦਿੱਲੀ ਰਾਜ ਦੇ ਅਧੀਨ ਸੀ। ਇੱਥੋਂ ਦਾ ਪ੍ਰਬੰਧ ਨਵਾਬ ਦੇ ਹੱਥ ਸੀ। ਨਵਾਬ ਭਾਵੇਂ ਐਨੇ ਵੀ ਨਹੀਂ ਸਨ ਬਦਲੇ, ਫਿਰ ਵੀ ਕੇਂਦਰੀ ਰਾਜਸੀ ਪਾਲਿਸੀ ਬਦਲਣ ਦਾ ਉਹਨਾਂ ਉੱਤੇ ਬਹੁਤ ਅਸਰ ਪਿਆ ਸੀ। ਗੁਰੂ ਜੀ ਨੇ ਸੁਲਤਾਨਪੁਰ ਛੱਡਿਆ। ਸ਼ਹਿਰੋਂ ਬਾਹਰ ਚੋਖੀ ਦੂਰ ਤੱਕ ਲੋਕ ਤੁਰਨ ਵਾਸਤੇ ਆਏ। ਭਾਈ ਮਰਦਾਨਾ ਤੇ ਬਾਲਾ ਨਾਲ ਸਨ। ਮਰਦਾਨੇ ਦੇ ਕੋਲ ਰਬਾਬ ਸੀ। ਉਸ ਰਬਾਬ ਨੂੰ ਕਰਤਾਰ ਦੇ ਭਗਤ ਫਿਰੰਦੇ ਨੇ ਬਣਾਇਆ ਸੀ। ਸਤਕਾਰ ਸਤ ਕਰਤਾਰ ਨਾਨਕ ਨਿਰੰਕਾਰ ਸਦਾ ਉਸ ਦੀਆਂ ਤਾਰਾਂ ਵਿੱਚੋਂ ਆਪ ਆਵਾਜ਼ ਉਤਪੰਨ ਹੁੰਦੀਆਂ ਸਨ। ਜਦੋਂ ਰਬਾਬ ਵੱਜ ਸੀ ਵੱਜਦੀ ਸੀ ਤਾਂ ਪੰਛੀ, ਸ਼ੇਰ, ਸੱਪ ਤੇ ਹਰਨ ਮਸਤ ਹੋ ਜਾਂਦੇ ਸਨ। ਸਤ ਕਰਤਾਰ ਜਪਣ ਦਾ ਉਪਦੇਸ਼ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਦੀ ਸੰਗਤ ਤੇ ਬੀਬੀ ਨਾਨਕੀ ਜੀ ਨੂੰ ਵਿਦਾ ਕੀਤਾ। ਗੁਰੂ ਜੀ ਕੋਲੋਂ ਵਿਛੜਨ ਲੱਗਿਆਂ ਬੀਬੀ ਜੀ ਨੇ ਬੇਨਤੀ ਕੀਤੀ, ਜੇ ਦੁਰੇਡੇ ਜਾਏਂਗਾ ਤਾਂ ਮੈਂ ਵੀ ਖਰੀ ਉੱਧਰ ਆ ਜਾਵਾਂਗੀ। ਅੱਗੇ ਭਾਈ ਜੀ ਤੁਹਾਡੀ ਰਜਾਈ ਹੋਵੇਗੀ ਸੋ ਕਰੋਗੇ। ਗੁਰੂ ਜੀ ਨੇ ਉੱਤਰ ਦਿੱਤਾ, ਬੀਬੀ ਜੀ, ਤੁਸੀਂ ਖਾਤਰ ਜਮ੍ਹਾਂ ਕਰੋ, ਜਿਸ ਵੇਲੇ ਤੁਸੀਂ ਯਾਦ ਕਰੋਗੇ ਤਿਤ ਵੇਲੇ ਮੈਂ ਤੁਹਾਡੇ ਹਾਜ਼ਰ ਹੋਸਾਂ। ਮੋਹ ਤੋੜਿਆ ਹੀ ਲੋੜੀਦਾ ਹੈ। ਇਉਂ ਭੈਣ ਪਿਆਰੀ ਨਾਲ ਮੁੜ ਮਿਲਣ ਦਾ ਇਕਰਾਰ ਕੀਤਾ। ਤਿੰਨੇ ਅੱਗੇ ਅੱਗੇ ਤੁਰ ਗਏ। ਉਹਨਾਂ ਤੁਰਿਆਂ ਜਾਂਦਿਆਂ ਨੂੰ ਸੁਲਤਾਨਪੁਰ ਦੀ ਸੰਗਤ ਓਨਾ ਚਿਰ ਦੇਖਦੀ ਰਹੀ ਜਿੰਨਾ ਚਿਰ ਉਹ ਉਹਨਾਂ ਦੀਆਂ ਨਜ਼ਰਾਂ ਤੋਂ ਓਹਲੇ ਨਹੀਂ ਹੋ ਗਏ। ਜਦੋਂ ਅੱਖਾਂ ਤੋਂ ਓਹਲੇ ਹੋ ਗਏ ਤਾਂ ਮਨ ਵਿੱਚ ਵੀਰ ਦੇ ਚਿੱਤਰ ਨੂੰ ਵਸਾ ਕੇ ਬੀਬੀ ਨਾਨਕੀ ਜੀ ਵਾਪਸ ਘਰ ਮੁੜ ਆਏ। ਸ਼ਹਿਰ ਦੀਆਂ ਗਲੀਆਂ, ਸ਼ਹਿਰ ਦੇ ਘਰ ਤੇ ਮਹਿਲੇ ਸੁੰਨੇ ਸੁੰਨੇ ਪ੍ਰਤੀਤ ਹੋਣ ਲੱਗੇ। ਬਰਕਤਾਂ ਵਾਲੇ ਗੁਰੂ ਜੀ ਰੌਣਕਾਂ ਨਾਲ ਹੀ ਲੈ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।